ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਘਰ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂੰਦੀ ਹੈ ਡਾਕਟਰ ਬਾਈ। ਇਹਦਾ ਇੱਕ ਹਫ਼ਤਾ ਪਿਆ ਸੂਣ ਦਾ ਬਾਈ।
ਹਫ਼ਤੇ ਦੀ ਕੱਚੀ ਆ।
ਹਾਂ, ਬਾਕੀ ਠੰਡੀ ਠੁੰਡੀ ਦੀ ਵੱਛੀ ਬਹੁਤ ਆ। ਲੈ ਲੈ,
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਬਹੁਤ ਆ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲ ਢੁੱਲ ਬਹੁਤ ਪਈ ਆ ਹਨਾ ਬਾਈ।
ਬਾਕੀ ਮਗਰੋਂ ਡਾਕਟਰ ਦਿਖਾ, ਬਾਹਲੀ ਢਿੱਲੀ ਪਈ ਆ ਹਜੇ। ਲੈ ਲੈ, ਲੇਵਾ ਬਹੁਤ ਬਣਾਉਣਾ ਵੱਛੀ ਨੇ, ਥੋੜਾ ਕੈਮਰੇ ਡਰਦੀ ਹੈਗੀ।
ਸਾਰੀਆਂ ਬਾਲ ਢਿੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ ਬਾਈ। ਕੱਦ ਬੈੱਡ ਰੰਗ ਰੂਪ ਚੰਗਾ ਗਾ, ਥੋੜਾ ਜਗਦੀ ਆ ਕੈਮਰੇ ਤੋਂ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਤਾਂ ਬਾਈ 22 ਕਿਲੋ ਚ ਹੋਇਆ ਮਾਲਕਾਂ ਦਾ ਭਲੂਣ ਦਾ, ਐਤਕੀ 24-25 ਕਿਲੋ ਦੇ ਦੂ ਖੁੱਲਾ।
ਅੱਛਾ, ਠੀਕ ਆ ਬਾਈ।
ਜੇ ਗਰਮੀ ਹੁੰਦੀ ਫਿਰ 30 ਦੇ ਨੇੜੇ ਦੇ ਦਿੰਦੀ, ਪਰ 24-25 ਐਤਕੀ ਖੁੱਲਾ ਦੇਊਗੀ। ਬਾਕੀ ਮੂੰਹ ਮਾ ਦਿਖਾ ਦੇ ਡਾਕਟਰ, ਮੂੰਹ ਮਾ ਬਾਹਲਾ ਸੁਨੱਖਾ, ਚਾਹੇ ਭਲੂਣ ਕਹਿ ਕੇ ਵੇਚਦੇ ਬੱਚੀ ਨੂੰ, ਪਰ ਰਹਿ ਨਾ ਦੂਜਾ ਸੂਆ ਗਾ।
ਗਰਮੀ ਦਾ ਮੌਸਮ ਆ, ਹਾਂ ਸਹੀ ਗੱਲ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਕੱਦ ਬਹੁਤ ਚੰਗਾ, ਰੰਗ ਰੂਪ ਬਿਊਟੀ ਪੱਖ ਬਹੁਤ ਚੰਗਾ ਬਾਈ।
ਬਾਕੀ ਕੱਦ ਵਾਲੀ ਆ ਡਾਕਟਰ, ਐ ਨਹੀਂ ਛੋਟੀ ਨਹੀਂ, ਲੈ ਮੇਰੇ ਬਰਾਬਰ ਆਉਂਦੀ ਹੈ ਜਮਾਂ, ਕੱਦ ਵਾਲੀ ਹੈਗੀ। ਹਾਂ, ਸੋਹਣੀ ਸੁਨੱਖੀ ਵਾਲੀ ਆ ਡਾਕਟਰ,
ਮਿਲਕ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਬਾਕੀ ਤੋਰਾ ਤਾਰਾ ਚੰਗਾ ਬੈੜ ਦਾ, ਸੁਨੱਖੀ ਆ ਬਾਈ ਬੈੜ, ਥਣ ਲੇਵਾ ਬੜਾ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਠੰਡੀ ਠੁੰਡੀ ਡਾਕਟਰ ਬਹੁਤ ਐ ਨਹੀਂ ਗੱਲ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ।
ਲੈ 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 ਲੈ, ਹਾਂ ਵਿਚਾਲੇ ਖੜੀ ਹੈ ਹੁਣ, ਜਾਂ ਐ ਜਿਵੇਂ ਮਰਜ਼ੀ ਹੱਥ ਮਾਰ ਚੱਲ। ਲੈ ਢਿੱਲਾ ਬਹੁਤ ਆ ਬੱਚੀ ਦੀ।
ਸਹੀ ਗੱਲ ਆ। ਸਹੀ ਗੱਲ ਆ ਬਈ। ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਢਿੱਲਾਂ ਢੁੱਲਾਂ।
ਲੈ ਡਾਕਟਰ ਢਿੱਲ ਦਿਖਾ ਦੇ ਬਾਈ। ਲੈ ਲੈ
ਲੈ ਲੈ ਮੈਂ ਕਹਿੰਦਾ ਜਿੰਨਾ ਮਰਜ਼ੀ ਲੇਵਾ ਖਿੱਚੀ ਚੱਲ, ਸਾਰਾ ਭਰ ਕੇ ਫੇਰ ਸੋਣਾ ਬਾਈ।
ਲੈ ਲੈ, ਹਜੇ ਤਾਂ ਬੋਲੀ ਤੁਰੀ ਫਿਰਦੀ ਆ ਬੱਚੀ, ਤੋਂ ਬੈਠਾ ਨਹੀਂ ਨਾ, ਇੰਨਾ ਲੇਵਾ ਬਣਾਉਂਦੀ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਡਾਕਟਰ ਮੁੱਲ ਕਰਾਉਣ ਨੂੰ 80 ਕਰਾ ਲਾ, 85 ਕਰਾ ਲਾ, 75,000 ਦੀ ਬੱਸੀ ਦੇਣੀ ਆ।
ਮੁੱਲ ਕਰਾਉਣ ਨੂੰ 80 ਕਰਾ ਲਓ, 85 ਕਰਾ ਲਓ, 75,000 ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਾਂਗੇ।
ਕੋਈ ਛੋਟੀ ਨਾ ਮੰਨੇ ਡਾਕਟਰ ਬਾਈ, ਛੋਟੀ ਹੈਗੀ, ਛੋਟੀ ਮੰਨ ਕੇ ਬੱਚੀ ਨਾ ਲਵੇ ਕੋਈ, ਪੂਰੀ ਫੁੱਲ ਸਾਈਜ਼ ਵਾਲੀ ਰੱਸੀ ਹੈਗੀ।
ਹਾਂ ਕੱਦ ਚੰਗਾ ਬਾਈ, ਫੁੱਲ ਕੱਦ ਦਾ, ਫੇਸ ਚੰਗਾ, ਰੰਗ ਰੂਪ ਚੰਗਾ, ਥਣ ਹਵਾਨਾ ਚੰਗਾ।
ਹਾਂ, ਕੋਈ ਐ ਨਾ ਕਹੇ ਵੀ ਛੋਟੀ ਹੈ ਜਾਂ ਦਰਮਿਆਨੀ ਆ, ਪੂਰੇ ਡਬਲ ਕੱਦ ਉੱਚੇ ਕੱਦ ਵਾਲੀ ਬੱਚੀ ਆ ਪੂਰੇ।
ਨਾੜਾਂ ਨੂੜਾਂ ਬਹੁਤ ਚੰਗੀਆਂ ਬਾਈ।
ਹਾਂ, ਬਾਕੀ ਜਮਾਂ ਲੇਵਾ ਡਾਕਟਰ ਪੂਰਾ ਹੋਊਗਾ, ਫਿਟਨੈਸ ਵਾਲਾ ਲੇਵਾ ਐ ਨਹੀਂਗਾ ਬਾਈ ਢਿੱਲਾ ਜਾ ਹੋਊ ਜਾਂ ਤੁਰ ਲੌਂਕੇ ਦਾ ਤੁਰਿਆ ਫਿਰਦਾ ਹੋਊਗਾ।
ਸਹੀ ਗੱਲ ਆ। ਹੂੰ ਹੂੰ ਫਿਟਨੈਸ ਵਾਲਾ ਲੇਵਾ, ਬਰੀਕੀ ਬਰੂਕੀ ਚ ਬਹੁਤ ਆ ਲਿਆ, ਸਾਰੀਆਂ ਬਲਡ ਲਾ ਕੱਢੂ ਫੇਰ ਸੂ।
ਹਾਂ ਲੈ ਲੈ ਲੈ, ਹਜੇ ਤਾਂ ਰਬੜ ਵਾਂਗੂ ਵਾਧਾ ਲੇਵਾ।
ਕਿਆ ਬਾਤ।
ਲੈ
ਸਹੀ ਗੱਲ ਆ ਬਾਈ।
ਇੱਕ ਹਫ਼ਤਾ ਪਿਆ ਡਾਕਟਰ, ਹਫ਼ਤੇ ਤੈਨੂੰ ਪਤਾ ਬਣਾਉਣਾ ਆਇਆ ਨੀ।
ਹਫ਼ਤੇ ਨੂੰ ਤਾਂ ਬਾਈ ਕੁਛ ਦੀ ਕੁਛ ਬਣ ਜਾਣਾ ਬੈਠਦਾ।
ਲੈ ਠੰਡੀ ਸੀ ਲੈਡੀ ਆ ਕੋਨੀ ਡਾਕਟਰ। ਲੈ ਲੈ,
ਕਿਆ ਬਾਤ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਦੂਜੇ ਸੂੰਦੀ ਆ ਡਾਕਟਰ, ਇਹਦੇ ਬਾਅਦ 4-5 ਦਿਨ ਰਹਿੰਦੇ ਆ ਡਾਕਟਰ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਇਹਨੇ 16 ਕਿਲੋ ਕੱਢਿਆ ਭਲੂਣ ਨੇ ਡਾਕਟਰ।
16 ਲੀਟਰ ਦਾ ਰਿਕਾਰਡ ਆ।
ਲੇਵਾ ਲੂ ਇਹਦਾ ਬਹੁਤ ਚੰਗਾ, ਬਾਕੀ ਥਾਣ ਥੂਣ ਦਿਖਾ ਦੇ, ਬਹੁਤ ਚੰਗਾ ਥਾਣਾ ਦਿਖਾ ਦੇ ਡਾਕਟਰ ਸਮਾਰ ਕੇ।
ਆਰਡਰ ਬੜਾ ਕਮਾਲ ਦਾ, ਥਣ ਬਾਈ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਫੇਸ ਬਿਊਟੀ ਹਾਂ ਥੋੜਾ ਕੈਮਰੇ ਤੋਂ ਜਗਦੀ ਆ, ਉਹਦੇ ਕੋਈ ਚੱਕਰ ਨਹੀਂ ਬਾਈ।
ਥੋੜਾ ਕੈਮਰੇ ਡਰਦੀ ਹੈ ਡਾਕਟਰ।
ਜਾਤ ਬਰੀਡ ਫੁੱਲ ਚੰਗੀ ਆ, ਜਿਵੇਂ ਗਰਮੀ ਦਾ ਮੌਸਮ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੁੱਲ ਚੰਗੀ ਆ।
ਬਾਕੀ ਲੇਵਾ ਲੂਵਾ ਬਹੁਤ ਚੰਗਾ ਡਾਕਟਰ
ਸਹੀ ਗੱਲ ਆ। ਲੇਵਾ ਬੜਾ ਕਮਾਲ ਦਾ ਤਿਆਰ ਕਰਿਆ ਕਰਮ ਵਾਲੀ ਨੇ, ਹਜੇ ਕੱਚੀ ਆ ਬਾਈ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਇਹਨੇ ਹੋਰੇ ਵਧੀਆ ਤਿਆਰ ਕਰ ਲੈਣੀ ਆ। ਫੈਟ ਬਹੁਤ ਚੰਗੀ ਹੋਊ ਇਹਦੀ, ਗਰਮੀ
ਕੱਦ ਵਾਲੇ ਡਾਕਟਰ ਇਹ ਵੀ ਛੋਟੀ ਨਾ ਮੰਨੇ ਕੋਈ, ਇਹ ਵੀ ਛੋਟੀ ਆ।
ਸਹੀ ਗੱਲ ਫੁੱਲ ਕੱਦ ਆ ਬਈ, ਫੇਸ
ਪੂਰੇ ਫੁੱਲ ਕੱਦ ਵਾਲੀ ਹੋਈ ਇਹ ਹੈਗੀ। ਆ ਥੋੜੀ ਕੈਮਰੇ ਡਰੀ ਜਾਂਦੀ ਇਹਨੂੰ, ਆਏ ਪਤਾ ਨਹੀਂ ਕੀ ਹੈਗਾ।
ਸਹੀ ਗੱਲ ਆ ਬਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਬਸ ਜਾਇਜ਼ ਹੀ ਦੇਣ ਲੈਣ ਡਾਕਟਰ, ਮੁੱਲ ਕਰਾਉਣ ਨੂੰ 60 ਕਰਾ ਲਾ, 55 ਕਰਾ ਲਾ, 52,000 ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 52,000 ਦੀ ਵਹਿੜ ਆ।
ਠੰਡੀ ਠੁੰਡੀ ਬਹੁਤ ਆ ਡਾਕਟਰ, ਬਸ ਦੋ ਦੋ ਉਂਗਲਾਂ ਦੇ ਸਿੰਗ ਹੀ ਆ। ਉਹ ਵੱਛੀ ਸਾਰੀ ਚੰਗੀ ਆ ਚਾਰ ਚੁਫੇਰੋਂ।
ਸਹੀ ਗੱਲ ਆ ਬਾਈ।
ਥਣ ਕੰਨੀ ਹੋਣੀ ਕੋਈ ਉਹਦੇ ਕੋਲ ਲੇਵੇ ਕੰਨੀ ਹੋਣੀ।
ਸਹੀ ਆ, ਲੇਵਾ ਲੂਵਾ ਬਹੁਤ ਚੰਗਾ, ਥਣ ਥੁਣ ਵੀ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ ਬਾਈ।
ਲੇਵਾ ਡਾਕਟਰ ਮਗਰੋਂ ਦਿਖਾ ਦੇ ਸਮਾਰ ਕੇ।
ਬਾਕੀ ਠੰਡੀ ਠੁੰਡੀ ਬਹੁਤ ਆ ਲੇਵਾ ਬਹੁਤ ਚੰਗਾ ਕਰਮ ਵਾਲੀ ਦਾ, ਸਹੀ ਗੱਲ ਆ।
ਕਰਕੇ।
ਪੰਡ ਵਰਗਾ ਲੇਵਾ ਲੈ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।